ਹਾਂਜੀ ਸਰ, ਜਿਹੜੀ ਪਲਾਂਟੇਸ਼ਨ ਕਰੀ ਜਾ ਰਹੀ ਹੈ?
ਸਰ, ਕਿੱਥੇ ਕਿੱਥੇ ਕੀਤੀ ਜਾ ਰਹੀ ਹੈ?
ਪੰਜਾਬ ਪੁਲਿਸ ਵੱਲੋਂ ਅੱਜ ਸਾਰੇ ਹੀ ਪੰਜਾਬ ਦੇ ਵਿੱਚ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਸਾਹਿਬ ਦੀਆਂ ਹਦਾਇਤਾਂ ਦੇ ਅਕੋਰਡਿੰਗਲੀ ਜਿਹੜੀ ਇਹ ਪਲਾਂਟੇਸ਼ਨ ਕੀਤੀ ਜਾ ਜਾ ਰਹੀ ਹੈ। ਸਾਡੀ ਪਟਿਆਲਾ ਰੇਂਜ ਦੇ ਵਿੱਚ ਚਾਰੇ ਜ਼ਿਲ੍ਹਿਆਂ ਦੇ ਵਿੱਚ ਹਰੇਕ ਪੁਲਿਸ ਸਟੇਸ਼ਨ ਦੇ ਵਿੱਚ ਸਾਡੇ ਸਾਰੇ ਹੀ ਅਫਸਰ ਜਿਹੜੀ ਉਹ ਪਲਾਂਟੇਸ਼ਨ ਕਰਨਗੇ, ਤਾਂ ਕਿ ਸਾਡਾ ਜਿਹੜਾ ਵਾਤਾਵਰਨ ਸਾਫ਼ ਰਹੇ, ਸਾਡੀ ਆਕਸੀਜਨ ਦੀ ਜਿਹੜੀ ਹੈ ਸਾਨੂੰ ਸਾਫ਼ ਸੁਥਰੀ ਆਕਸੀਜਨ ਮਿਲੇ ਤਾਂ ਵਧੀਆ ਜਿਹੜਾ ਵਾਤਾਵਰਨ ਸਿਰਜਿਆ ਰਹੇ। ਇਹਦੇ ਸੰਬੰਧੀ ਜਿਹੜੀ ਇਹ ਪੰਜਾਬ ਪੁਲਿਸ ਵੱਲੋਂ ਮੁਹਿੰਮ ਜਿਹੜੀ ਚਲਾਈ ਗਈ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ ਔਰ ਆਮ ਪਬਲਿਕ ਨੇ ਵੀ ਇਸ ਨੂੰ ਐਪਰੀਸ਼ੀਏਟ ਕੀਤਾ। ਤਾਂ ਮੈਂ ਆਮ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਹਰੇਕ ਆਦਮੀ ਘੱਟੋ ਘੱਟ ਪੰਜ ਪੰਜ ਰੁੱਖ ਜ਼ਰੂਰ ਲਾਵੇ, ਤਾਂ ਕਿ ਜਿਹੜਾ ਸਾਡਾ ਵਾਤਾਵਰਨ ਸਾਫ਼ ਸੁਥਰਾ ਰਹੇ। Thank you.
ਮਾੜੀ ਆਵਾਜ਼ ਘੱਟ ਕਰ ਲਿਓ ਪਿੱਛੇ ਬਾਈ। ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈਗੇ ਹੈ ਕਿ ਜਿੰਨੇ ਵੀ ਜ਼ਿਲ੍ਹਾ ਲੈਵਲ ਦੇ ਆਫੀਸਰਸ ਨੇ ਤੇ ਹਰ ਇੱਕ ਹਫਤੇ ਵਿੱਚ ਆਪਾਂ ਦੋ ਕੈਂਪ ਲਾਉਣੇ ਹੈ। ਏਡੀ ਡੀਸੀ ਵੱਲੋਂ ਵੀ ਇੱਕ ਕੈਂਪ ਲਾਉਣਾ ਹੈ ਤੇ ਇੱਕ ਏਡੀਸੀ ਸਾਹਿਬ ਵੱਲੋਂ ਜਿਹੜਾ ਹੈਗਾ ਉਹ ਲਾਉਣਾ ਹੈ। ਤੇ ਸੀਐਮ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ ਹੈ, ਉਸੇ ਅਨੁਸਾਰ ਅੱਜ ਆਪਾਂ ਇੱਥੇ ਪਿੰਡ ਵਿੱਚ ਆਏ ਹਾਂ ਤੇ ਅ, ਸਵੇਰ ਦਸ ਵਜੇ ਤੋਂ ਇੱਕ ਵਜੇ ਤੱਕ ਦਾ ਕੈਂਪ ਸੀਗਾ ਤੇ ਕਈ ਸਾਰੇ ਜਿਹੜੇ ਲੋਕਲ ਮਸਲੇ ਸੀਗੇ, ਕਿਉਂਕਿ ਇਹ ਪਿੰਡ ਇਸ ਕਰਕੇ ਵੀ ਆਪਾਂ ਚੂਜ਼ ਕੀਤਾ ਸੀ ਕਿ ਪਿਛਲੇ ਸਾਲ ਇੱਥੇ ਬਾੜ੍ਹ ਦੀ ਮਾਰ ਵੀ ਆਈ ਸੀ ਤੇ ਬਿਲਕੁਲ ਘੱਗਰ ਦੇ ਨਾਲ ਪੈਂਦਾ ਹੈ ਤੇ ਇਹਨਾਂ ਦੇ ਕੁਝ ਇਸ਼ੂ ਸੀਗੇ ਕਿ ਕੁਝ ਪੁਰਾਣੇ ਪ੍ਰਾਈਵੇਟ ਨਾਕੇ ਜਿਹੜੇ ਹੈਗੇ ਉਹ ਹਾਲੇ ਵੀ ਬੰਦ ਨਹੀਂ ਹੋਏ, ਕੁਝ ਇਹਨਾਂ ਦਾ ਸੜਕ ਦਾ ਵੀ ਇਸ਼ੂ ਸੀਗਾ ਜਿਹੜਾ ਕਿ ਠੀਕ ਨਹੀਂ ਹੈ। ਤੇ ਇਸ ਕਰਕੇ ਆਪਾਂ ਇਸ ਪਿੰਡ ਨੂੰ ਪਹਿਲ ਦੇ ਆਧਾਰ ਤੇ ਅੱਜ ਜਿਹੜਾ ਹੈਗਾ ਕਵਰ ਕੀਤਾ ਹੈ ਤੇ ਇਹਦੇ ਨਾਲ ਨਾਲ ਦੇ ਪਿੰਡ ਦੇ ਜਿਹੜੇ ਅ, ਨੁਮਾਇੰਦੇ ਨੇ ਉਹ ਵੀ ਆਏ ਸੀਗੇ ਅ, ਤੇ ਅਲ- ਲਗਭਗ ਚਾਲੀ ਪੰਜਾਹ ਕਰੀਬ ਜਿਹੜੇ ਗ੍ਰੀਵੈਂਸਸ ਹੈਗੇ ਆ ਉਹ ਅੱਜ ਆਪਾਂ ਸੁਣੇ ਨੇ, ਜਿਹਦੇ ਤੇ ਮੌਕੇ ਤੇ ਹੱਲ ਹੋ ਸਕਦਾ ਸੀ ਉਹ ਵੀ ਕਰ ਲਈਏ ਤੇ ਕੁਝ ਵੀ ਇੱਕ ਜਿਹੜੀ ਕੰਪਲੇਂਟਸ ਹੈਗੀ ਆ ਉਹ ਆਪਾਂ ਨਾਲ ਲੈ ਕੇ ਵੀ ਜਾ ਰਹੇ ਹਾਂ ਤੇ ਉਹਨਾਂ ਦੇ ਜਿਹੜੀ ਕਾਰਵਾਈ ਹੈ ਬਿਲਕੁਲ ਜਲਦੀ, ਜੇ ਜਿਸ ਤਰੀਕੇ ਦੇ ਸੀਐਮ ਸਾਹਿਬ ਦੇ ਨਿਰਦੇਸ਼ ਹੈਗੇ ਆ ਕਿ ਆਪਾਂ ਪਹਿਲ ਦੇ ਆਧਾਰ ਤੇ ਇਸ ਤਰੀਕੇ ਦੇ ਇਸ਼ੂਜ਼ ਜਿਹੜੇ ਹੈਗੇ ਆ ਉਹ ਰਿਜ਼ੋਲਵ ਕਰਨੇ ਨੇ। ਤੇ ਐਮਐਲਏ ਸਾਹਿਬ ਵੀ ਅੱਜ ਇੱਥੇ ਮੌਜੂਦ ਸੀਗੇ ਤੇ ਨਾਲ ਇਹਨਾਂ ਦੇ ਜਿਹੜੇ ਬਾਕੀ ਅ, ਸਾਰੇ ਕਾਫੀ ਸਾਰੇ ਲੋਕ ਇਹੋ ਜਿਹੇ ਹੈਗੇ ਆ ਜਿਹੜਾ ਕਿ ਲੋਕਾਂ ਦੇ ਵੱਲ ਜਾ ਕੇ ਉਹਨਾਂ ਦੇ ਇਸ਼ੂਜ਼ ਸੁਣ ਕੇ ਉਹ ਵੀ ਉਹਨਾਂ ਨੂੰ ਨਾਲ ਲੈ ਕੇ ਆ ਰਹੇ। ਤੁਸੀਂ ਵੇਖ ਵੀ ਰਹੇ ਸੀਗੇ ਕਿ ਕਾਫੀ ਅ, ਪਿੰਡਾਂ ਤੋਂ ਜਿਹੜੇ ਮੋਤਬਰ ਵਿਅਕਤੀ ਹੈ ਉਹ ਵੀ ਆਏ ਸੀਗੇ ਅ, ਤੇ ਬਹੁਤ ਚੰਗੇ ਤਰੀਕੇ ਨਾਲ ਕੈਂਪ ਜਿਹੜਾ ਹੈਗਾ ਅੱਜ ਆਯੋਜਿਤ ਕੀਤਾ ਗਿਆ ਤੇ ਮੈਂ ਆਸ਼ਵਾਸਨ ਇਹ ਦੇਵਾਂਗਾ ਕਿ ਜਿਹੜਾ ਆਪਾਂ ਅੱਜ ਅ, ਇਹਨਾਂ ਦੇ ਇਸ਼ੂਜ਼ ਸੁਣੇ ਨੇ, ਇਹਨਾਂ ਦਾ ਜਲਦੀ ਆਪਾਂ ਹੱਲ ਕਰ ਦੇਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ। ਹਲਕੇ ਘਨੌਰ ਦੇ ਪਿੰਡ ਕਾਮੀ ਖੁਰਦ ਦੇ ਵਿੱਚ ਇੱਕ ਅੱਜ ਸਰਕਾਰ ਆਪ ਦੇ ਦੁਆਰ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਨਾਲ ਡੀਸੀ ਪਟਿਆਲਾ, ਡੀਡੀਪੀਓ ਪਟਿਆਲਾ, ਐਸਡੀਐਮ ਰਾਜਪੁਰਾ, ਤਹਿਸੀਲਦਾਰ ਰਾਜਪੁਰਾ, ਘਨੌਰ, ਡੀਐਸਪੀ ਸਾਹਿਬ ਤੇ ਸਾਰਾ ਸਾਡੇ ਬਲਾਕ ਪ੍ਰਧਾਨ, ਸਰਕਲ ਪ੍ਰਧਾਨ, ਆਮ ਆਦਮੀ ਪਾਰਟੀ ਦੇ ਸਾਰੇ ਮੈਂਬਰ ਸਾਹਿਬਾਨ, ਸਾਰੇ ਡਿਪਾਰਟਮੈਂਟਾਂ ਨੂੰ ਨਾਲ ਲੈ ਕੇ ਇੱਕ ਮੰਚ ਦੇ ਉੱਤੇ ਇਕੱਠਾ ਕਰਕੇ ਮੌਕੇ ਦੇ ਉੱਤੇ ਸਾਰੀਆਂ ਮੁਸ਼ਕਲਾਂ ਸੁਣਨੀਆਂ ਤੇ ਹੱਲ ਕਰਨੀਆਂ। ਪਿੰਡ ਕਾਮੀ ਖੁਰਦ ਜੰਡ ਮੰਗੌਲੀ, ਇਹ ਪਿਛਲੇ ਸਾਲ ਲੋ ਸਿੰਪਲੀ ਇਹ ਪਿਛਲੇ ਸਾਲ ਦਾ ਜਿਹੜਾ ਫਲੱਡ ਦੇ ਵਿੱਚ ਸਾਡਾ ਨੁਕਸਾਨ ਹੋਇਆ ਸੀ, ਸੜਕਾਂ ਦਾ ਨੁਕਸਾਨ ਹੋਇਆ ਸੀ। ਅੱਜ ਅਸੀਂ ਮੌਕਾ ਵੀ ਰੱਖਿਆ। ਹੁਣ ਇੱਕ ਪ੍ਰਾਈਵੇਟ ਜਿਹੜਾ ਨੱਕਾ ਖੁੱਲਿਆ ਸੀ, ਕਿਉਂਕਿ ਆਪਣੇ ਨਾ ਕਈ ਨੱਕੇ ਜਿਹੜੇ ਨੇ ਬੰਦੇ ਨੇ ਪ੍ਰਾਈਵੇਟ ਖੇਤਾਂ ਦੇ ਵਿੱਚ ਲੱਗੇ ਆ। ਜਿਹੜੇ ਸਰਕਾਰੀ ਖੇਤਾਂ 'ਚ ਲੱਗੇ ਸੀ, ਉਹਨਾਂ ਦੇ ਟੈਂਡਰ ਹੋ ਕੇ ਕੰਮ ਚੱਲਦਾ ਪਿਆ, ਬੰਦ ਹੋ ਗਏ। ਇੱਕ ਦੋ ਪ੍ਰਾਈਵੇਟ ਰਹਿੰਦਾ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਡੀਸੀ ਸਾਹਿਬ ਤੋਂ ਫੰਡ ਲੈ ਕੇ ਜਾਂ ਆਪਾਂ ਪੰਚਾਇਤ ਦੇ ਜ਼ਰੀਏ ਦੇ ਨਾਲ ਆਪਾਂ ਉਹਨਾਂ ਨੂੰ ਵੀ ਜਲਦੀ ਬੰਦ ਕਰ ਦਿੰਦੇ ਹਾਂ। ਕੁਝ ਸੜਕਾਂ ਦਾ ਕੰਮ ਹੈ। ਸੋ ਸਾਰੇ ਡਿਪਾਰਟਮੈਂਟਾਂ ਨੂੰ ਨਾਲ ਲੈ ਕੇ ਅੱਜ ਕਾਮੀ ਖੁਰਦ ਦੇ ਵਿੱਚ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਕੁਝ ਮੌਕੇ ਤੇ ਹੱਲ ਹੋ ਗਈਆਂ, ਕੁਝ ਜਿਹੜਾ ਡਾਟਾ ਅਸੀਂ ਨਾਲ ਕਲੈਕਟ ਕੀਤਾ। ਉਹਦੇ ਵਿੱਚ ਅੱਜ ਡੀ ਸਾਹਿਬ ਨਾਲ ਗੱਲ ਹੁੰਦੀ ਸੀ ਵੀ ਇੱਕ ਬਹੁਤ ਵੱਡਾ ਇਸ਼ੂ ਆ ਜਿਹੜਾ ਆਧਾਰ ਕਾਰਡ ਤੇ ਵੋਟ ਕਾਰਡ ਦੀ ਜਨਮ ਤਰੀਕ ਆ, ਉਹ ਮੈਚ ਨਹੀਂ ਕਰਦੀ। ਲੋਕ ਜਿਹੜੇ ਉਹ ਵਾਂਝੇ ਰਹਿ ਜਾਂਦੇ ਆ ਪੈਨਸ਼ਨ ਦੇ ਬੈਨੀਫਿਟ ਲੈਣ ਤੋਂ। ਸੋ ਇਹਦਾ ਵੀ ਜਲਦੀ ਹੱਲ ਆਪਾਂ ਕੋਈ ਵੀ ਜ਼ਿਲ੍ਹਾ ਲੈਵਲ ਤੇ ਆਪਾਂ ਬੈਠ ਕੇ ਇੱਕ ਹੱਲ ਕੱਢਾਂਗੇ, ਚਾਹੇ ਐਫੀਡੇਵਿਟ ਦੇ ਜ਼ਰੀਏ ਕੱਢੀਏ, ਚਾਹੇ ਮਾਨ ਸਾਹਿਬ ਤੋਂ ਕੋਈ ਨਾ ਕੋਈ ਦਿਸ਼ਾ ਨਿਰਦੇਸ਼ ਲੈ ਕੇ, ਮੁੱਖ ਮੰਤਰੀ ਪੰਜਾਬ ਤੋਂ ਲੈ ਕੇ, ਵੀ ਇਹ ਜਿਹੜਾ ਬਹੁਤ ਸਾਰੇ ਲੋਕ ਕਈ ਵਾਰੀ ਵਾਂਝੇ ਰਹਿ ਜਾਂਦੇ ਨੇ ਰਾਸ਼ਨ ਕਾਰਡਾਂ ਦੇ ਜਿਹੜੇ ਨਵੇਂ ਪੋਰਟਲਾਂ ਦੇ ਉੱਤੇ ਨਾਂ ਚੜ੍ਹਨੇ ਨੇ, ਜਾਂ ਲੇਬਰ ਡਿਪਾਰਟਮੈਂਟ ਨੇ ਨਵੀਆਂ ਕਾਪੀਆਂ ਬਣਨੀਆਂ ਨੇ, ਉਹ ਅਕਾਊਂਟਾਂ ਦੇ ਨਾਲ ਅਟੈਚ ਹੋਣੀਆਂ ਨੇ ਜਾਂ ਉਹਨਾਂ ਨੂੰ ਅਪਡੇਟ ਕਰਨਾ। ਸੋ ਨਿੱਕੇ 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 ਜਿਹੜੇ ਇਸ਼ੂ ਨੇ, ਉਹ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਹੁੰਦੀ ਆ, ਕੰਮ ਛੱਡ ਕੇ ਲੋਕ ਜਾਂਦੇ ਨੇ। ਸੋ ਸਾਰਿਆਂ ਨੂੰ ਇੱਕ ਮੰਚ ਦੇ ਉੱਤੇ ਇਕੱਠਾ ਕੀਤਾ ਤੇ ਮੈਂ ਹਲਕਾ ਘਨੌਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਗਲਾ ਕੈਂਪ ਜਿਹੜਾ ਅਸੀਂ ਲਾਵਾਂਗੇ, ਉਹਨੂੰ ਪ੍ਰੋਪਰ ਮੁਨਿਆਦੀ ਕਰਕੇ ਪੰਜ ਸੱਤ ਦਸ ਪਿੰਡਾਂ ਦੇ ਵਿੱਚ ਲਿਖ ਕੇ ਪ੍ਰੋਪਰ ਵੀ ਅਸੀਂ ਕਿਹੜੇ-ਕਿਹੜੇ ਕੰਮ, ਅਸੀਂ ਸਾਰੇ ਡਿਪਾਰਟਮੈਂਟਾਂ ਤੋਂ ਸ਼ੋਰਟੀ ਲੈ ਲੈਣੀ ਹੈ ਵੀ ਅਸੀਂ ਜਿੰਨੇ ਵੀ ਕੰਮ ਜਿਹੜੇ ਨੇ, ਸੌ ਦੇ ਕਰੀਬ ਕੰਮ ਆ ਜਿਹੜੇ ਅਸੀਂ ਮੌਕੇ ਦੇ ਉੱਤੇ ਹੱਲ ਕਰਾਂਗੇ। ਸੋ ਹੋ ਸਕਦਾ ਅਸੀਂ ਅਗਲੇ ਕੈਂਪਾਂ ਦੇ ਵਿੱਚ ਇਸ ਤੋਂ ਜ਼ਿਆਦਾ ਤਿਆਰੀ ਦੇ ਨਾਲ ਪੰਪਲੇਟ ਵੰਡ ਕੇ, ਮੁਨਿਆਦੀ ਕਰਕੇ, ਦੱਸ ਕੇ ਪ੍ਰੋਪਰ ਅਸੀਂ ਦੋ ਤਿੰਨ ਦਿਨ ਪਹਿਲਾਂ ਦੱਸਾਂਗੇ ਅਗਲੇ ਕੈਂਪਾਂ ਦੇ ਵਿੱਚ। ਅੱਜ ਜਿਹੜਾ ਪਹਿਲਾ ਕੈਂਪ ਸੀ, ਇਹਦੇ ਵਿੱਚ ਜੋ ਸਾਡਾ ਤਜਰਬਾ ਰਿਹਾ, ਐਕਸਪੀਰੀਅੰਸ ਰਿਹਾ, ਉਹ ਅੱਗੇ ਲੈ ਕੇ ਜਾਵਾਂਗੇ। ਸੋ ਹਲਕਾ ਘਨੌਰ ਦੇ ਸਾਰੇ ਹੀ ਬਲਾਕ ਪ੍ਰਧਾਨਾਂ ਦਾ, ਸਰਕਲ ਪ੍ਰਧਾਨਾਂ ਦਾ, ਡੀਸੀ ਸਾਹਿਬ ਦੇ ਨਾਲ ਜਿੰਨੇ ਵੀ ਪ੍ਰਸ਼ਾਸਨ ਆਇਆ, ਸੈਕਟਰੀ ਸਾਹਿਬਾਨ, ਬੀਡੀਓ ਸਾਹਿਬਾਨ, ਤਹਿਸੀਲਦਾਰ, ਸਾਰੇ ਪੁਲਿਸ ਵਾਲੇ ਸਾਡੇ ਭਰਾ, ਉਹਨਾਂ ਸਾਰਿਆਂ ਦਾ ਵੀ ਧੰਨਵਾਦ। ਤੇ ਮਾਨ ਸਾਹਿਬ ਦੀ ਦੇਖ ਰੇਖ ਦੇ ਥੱਲੇ ਪੰਜਾਬ ਜਿਹੜਾ ਉਹ ਵੱਧ ਫੁੱਲ ਰਿਹਾ। ਸੋ ਮੀਡੀਆ ਵਾਲਿਆਂ ਸਾਰੇ ਭਰਾਵਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।